ਖਾਲਸਾ ਕਾਲਜ, ਹੁਣ ਤੱਕ ਸਾਡੇ ਵਿੱਚੋਂ ਬਹੁਤ ਲੋਕਾਂ ਨੇ ਇਸ ਨੂੰ ਬਾਹਰ ਤੋਂ ਦੇਖਿਆ ਹੋਵੇਗਾ ਜਾਂ ਫਿਰ ਕਿਸੇ ਫਿਲਮ ਦੇ ਵਿੱਚ ਇਸ ਦਾ ਸੀਨ ਵੇਖਿਆ ਹੋਵੇਗਾ। ਬਹੁਤ ਘੱਟ ਲੋਕ ਜਾਣਦੇ ਹਨ ਕਿ ਇਸ ਕਾਲਜ ਨੂੰ ਬਣਾਉਣ ਦਾ ਕੀ ਕਾਰਨ ਸੀ, ਕਿਸ ਕਾਰਨ ਦੇ ਕਰਕੇ ਇਸ ਕਾਲਜ ਨੂੰ ਬਣਾਇਆ ਗਿਆ। ਭਾਰਤ ਜਦੋਂ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜਿਆ ਹੋਇਆ ਸੀ, ਬਰਤਾਨਵੀ ਹਕੂਮਤ ਦਾ ਰਾਜ ਹੋਣ ਕਰਕੇ ਈਸਾਈਅਤ ਮਤ ਦਾ ਬੋਲਬਾਲਾ ਹੋਣ ਲੱਗਾ। ਜਾਗਰੂਕ ਲੋਕਾਂ ਦੇ ਅੰਦਰ ਵਿੱਦਿਆ ਪ੍ਰਾਪਤ ਕਰਨ ਦੀ ਚਿੜੰਗ ਉੱਠਣ ਲੱਗੀ ਤਾਂ ਸਿੱਖ ਘਰਾਣੇ ਦੇ ਵਿਦਿਆਰਥੀਆਂ ਨੂੰ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਨ ਦੇ ਵਾਸਤੇ ਭੇਜਿਆ ਜਾਣ ਲੱਗਾ, ਜਿੱਥੇ ਈਸਾਈ ਪਾਦਰੀਆਂ ਦਾ ਪ੍ਰਭਾਵ ਉਹਨਾਂ ਦੇ ਉੱਤੇ ਪੈਣ ਲੱਗਾ। ਉਸ ਸਮੇਂ ਦੇ ਸਿੱਖ ਵਿਦਵਾਨ ਅਤੇ ਪੰਜਾਬ ਦੇ ਦਰਦ ਰੱਖਣ ਵਾਲੇ ਲੋਕਾਂ ਦੇ ਲਈ ਇਹ ਚਿੰਤਾ ਦਾ ਵਿਸ਼ਾ ਬਣ ਗਿਆ ਵੀ ਇਸ ਪ੍ਰਭਾਵ ਨੂੰ ਕਿਵੇਂ ਰੋਕਿਆ ਜਾ ਸਕੇ। ਲੰਬੇ ਮੰਥਨ ਤੋਂ ਬਾਅਦ ਇਸ ਨਤੀਜੇ ਤੇ ਪਹੁੰਚਿਆ ਗਿਆ ਕਿ ਸਾਨੂੰ ਆਪਣੇ ਵਿੱਦਿਅਕ ਅਦਾਰੇ ਸਥਾਪਿਤ ਕਰਨੇ ਚਾਹੀਦੇ ਹਨ, ਜਿਸ ਦੀ ਸ਼ੁਰੂਆਤ ਖਾਲਸਾ ਕਾਲਜ ਦੀ ਨੀਂਹ ਤੋਂ ਕੀਤੀ ਗਈ। ਉੱਤਰੀ ਭਾਰਤ ਦੇ ਵਿੱਚ, ਸੰਗਤ ਜੀ, ਇਸ ਤਰ੍ਹਾਂ ਦੀ ਦਿੱਖ ਦਾ ਕੋਈ ਵੀ ਵਿੱਦਿਅਕ ਅਦਾਰਾ ਨਹੀਂ ਸੀ, ਜਿਸ ਵਿੱਚ ਇੱਕ ਮਹਿਲ, ਇੱਕ ਗੁਰਦੁਆਰਾ ਸਾਹਿਬ ਅਤੇ ਵਿੱਦਿਅਕ ਅਦਾਰੇ ਦੀ ਝਲਕ ਪੈਂਦੀ ਹੋਵੇ। ਖਾਲਸਾ ਕਾਲਜ ਕੌਂਸਲ ਦਾ